ਲੈ ਅੱਠ ਵਜੇ ਪਏ ਨੇ, ਮਹਾਰਾਣੀ ਹਜੇ ਤੱਕ ਨਹੀਂ ਉੱਠੀ ਹੈਗੀ। ਵੀ ਐਂ ਥੋੜੀ ਚੱਲੂਗਾ, ਫੇਰ ਵੀ ਹਫਤਾ ਤਾਂ ਹੋ ਗਿਆ ਵਿਆਹ ਨੂੰ, ਵੀ ਤੂੰ ਟਾਈਮ ਨਾਲ ਤਾਂ ਉੱਠ ਖੜ। ਇੱਕ ਆਹ ਵੀ ਤੂੰ ਤਾਂ ਟਾਈਮ ਨਾਲ ਉੱਠ ਜਾ, ਤੂੰ ਆਪ ਲੰਮੀਆਂ ਤਾਣੀ ਪਿਆਂਗਾ। ਪਹਿਲਾਂ ਤਾਂ ਇਹਦੇ ਕੋਲ ਹੀ ਜਾਂਦੀ ਆ ਮੈਂ, ਮੈਂ ਪੁੱਛਦੀ ਆ ਨਾ ਹੁਣ ਤੇਰਾ ਟਾਈਮ ਨਹੀਂ ਹੋਇਆ, ਕਿਵੇਂ ਲੰਮੀਆਂ ਤਾਣੀ ਪਿਆਂਗਾ?
ਉਹ ਕੀ ਹੋ ਗਿਆ ਤੈਨੂੰ?
ਕੀ ਹੋ ਗਿਆ? ਅੱਠ ਵਜੇ ਪਏ ਨੇ, ਉੱਤੋਂ ਉਹ ਉਹ ਨਹੀਂ ਹਜੇ ਉੱਠੇ ਹੈਗੇ।
ਉਹ ਮੈਨੂੰ ਚਾਹ ਪਾਣੀ ਤਾਂ ਕੀ ਲਿਆਉਣਾ ਸੀ, ਤੜਕੀ ਲੜਨ ਆ ਗਈ।
ਆਹੋ ਚਾਹ ਪਾਣੀ ਨਾ, ਚਾਹ ਪਾਣੀ ਤਾਂ ਤੁਸੀਂ ਮੇਰਾ ਬੰਦ ਕਰ ਰੱਖਿਆ ਨਾ। ਉਹ ਤਾਂ ਮੂਹਰੇ ਹੋ ਕੇ ਲੱਗ ਕੇ ਤੁਰ ਪਿਆ ਵਿਚੋਲੇ ਨਾਲ, ਰਿਸ਼ਤਾ ਕਰਤਾ ਪੱਕਾ ਹੈ। ਮਾੜਾ ਮੋਟਾ ਪੁੱਛ ਗਿੱਛ ਤਾਂ ਲੈਂਦਾ, ਪੁੱਛ ਗਿੱਛ ਤਾਂ ਲੈਂਦਾ ਵੀ ਉਹਨਾਂ ਦੇ ਪੱਲੇ ਹੈ ਕੀ।
ਓਏ ਮੇਰੀ ਗੱਲ ਸੁਣ, ਆਪਣਾ ਮੁੰਡਾ ਵਿਆਹਿਆ ਗਿਆ, ਤੂੰ ਉਹਨਾਂ ਦੇ ਪੱਲੇ ਤੋਂ ਕੀ ਲੈਣਾ ਹੈਗਾ?
ਕਿਉਂ ਕੀ ਗੱਲ, ਮੇਰੇ ਮੁੰਡੇ 'ਚ ਕੋਈ ਬੱਜ ਸੀਗੀ ਵੀ ਉਹ ਵਿਆਹ ਨਹੀਂ ਜਾਣਾ ਸੀ? ਹੈ
ਉਹ ਫਿਰ ਕੀ ਹੋ ਗਿਆ? ਗੱਲ ਕੀ ਹੈ? ਤੂੰ ਐਵੇਂ ਹੀ ਉਹਨੂੰ ਊਠ ਦਾ ਪਟਾਂਗ ਕਰੀ ਜੰਨੀਆਂ ਗੱਲਾਂ।
ਊਠ ਦਾ ਪਟਾਂਗ, ਮੇਰੇ ਤਾਂ ਨਾ ਸੱਚੇ ਸਰੀਕੇ 'ਚ ਨੱਕ ਵੜਾਤੀ ਉਸ ਕਲੈਣੀ ਨੇ, ਕਿੱਥੋਂ ਲਿਆਂਦੀ ਹੈਗੀ? ਕੀ ਦਿੱਤਾ ਹੈਗਾ ਹੈ? ਕੀ ਦਿੱਤਾ ਇਹਨਾਂ ਨੇ?
ਓਏ ਮੇ ਓਏ ਮੇਰੀ ਗੱਲ ਸੁਣ ਓਏ, ਅਗਲੇ ਨੇ ਆਪਾਂ ਨੂੰ ਧੀ ਦੇਤੀ, ਹੋਰ ਅਗਲਾ ਕੀ ਕਰੇ? ਹੋਰ ਦੱਸ ਮੈਨੂੰ। ਤੇ ਨਾਲੇ ਮੇਰੀ ਗੱਲ ਸੁਣ ਲੈ।
ਮਾੜਾ ਮੋਟਾ ਤਾਂ ਮਾਂ ਪਿਓ ਦਿੰਦਾ ਹੀ ਹੁੰਦਾ ਹੈ। ਕੀ ਦਿੱਤਾ ਇਹਨਾਂ ਨੇ? ਇਹਨਾਂ ਤਾਂ ਐਂ ਤੋਰਤੀ ਕੁੜੀ ਲੈ, ਕੁਛ ਵੀ ਨਹੀਂ ਦਿੱਤਾ।
ਓਏ ਫੇਰ ਕੀ ਹੋ ਗਿਆ? ਅਗਲੇ ਨੇ ਆਪਾਂ ਨੂੰ ਧੀ ਦੇਤੀ, ਹੋਰ ਕੀ ਚਾਹੀਦਾ ਤੈਨੂੰ? ਨਾਲੇ ਮੇਰੀ ਗੱਲ ਸੁਣ, ਜੇ ਆਪਣੇ ਧੀ ਹੋਵੇ, ਆਪਣੇ ਨਾਲ ਅਗਲਾ ਐ ਕਰੇ, ਫਿਰ ਤੈਨੂੰ ਚੰਗਾ ਲੱਗੂਗਾ?
ਬਸ ਰਹਿਣ ਦੇ, ਜੇ ਮੇਰੇ ਧੀ ਹੁੰਦੀ ਮੈਂ ਆਪਦੀ ਧੀ ਦਾ ਨਾ ਸਹੁਰਾ ਘਰ ਸਾਰਾ ਭਰ ਦਿੰਦੀ, ਬਥੇਰਾ ਕੁਛ ਦੇਣਾ ਸੀ ਮੈਂ ਆਪਦੀ ਧੀ ਨੂੰ।
ਓਏ ਬਸ ਤੂੰ ਰਹਿਣ ਦਿਆ ਕਰ, ਮੈਨੂੰ ਤਾਂ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ, ਸਿੱਧੀ ਗੱਲ।
ਮੈਨੂੰ ਵੀ ਨਹੀਂ ਇਹ ਗੱਲਾਂ ਤੇਰੀਆਂ ਚੰਗੀਆਂ ਲੱਗਦੀਆਂ, ਜੇ ਮੇਰੀਆਂ ਨਹੀਂ ਚੰਗੀਆਂ ਲੱਗਦੀਆਂ ਤੈਨੂੰ।
ਤੈਨੂੰ ਮੇਰੀ ਸਾਰੀ ਉਮਰ ਮੇਰੀਆਂ ਗੱਲਾਂ ਤੈਨੂੰ ਚੰਗੀਆਂ ਲੱਗੀਆਂ ਹੀ ਨਹੀਂ।
ਹੁਣ ਹਫਤਾ ਹੋ ਗਿਆ ਵਿਆਹੀ ਆਈ ਨੂੰ, ਕੰਮ ਨਹੀਂ ਕਰ ਸਕਦੀ, ਉੱਤੋਂ ਅੱਠ ਵਜੇ ਪਏ ਨੇ, ਨਾ ਇਹ ਮੁੰਡਾ ਕੁਛ ਕਹਿੰਦਾਗਾ।
ਓਏ ਮੁੰਡਾ ਨੂੰ ਕੀ ਕਹਿ ਦੇ, ਬੋਲਣ ਨੂੰ ਤਾਂ ਤੂੰ ਹੀ ਬਥੇਰੀ ਐ।
ਆਏ ਨਹੀਂ ਲੋਟ ਆਉਂਦੀ ਉਹ, ਹੁਣ ਤਾਂ ਰੋਜ਼ ਦਾ ਸੁਭਾਅ ਪੈ ਜਾਊਗਾ। ਮੈਂ ਜਾਂਦੀ ਆਂ, ਇਹ ਤਾਂ ਕਿਵੇਂ ਨਹੀਂ ਉੱਠਦੀ ਹੈਗੀ, ਤੇ ਰੋਜ਼ ਦਾ ਪੰਗਾ।
ਓਏ ਤੂੰ ਉਹਨੂੰ ਨਾ ਜਵਾਕੜੀ ਨੂੰ ਝਿੜਕੀ ਜਾਈ ਯਾਰ।
ਤੂੰ ਚੁੱਪ ਕਰਕੇ ਬੈਠਾ ਰਹਿ।
ਉਹ ਤੂੰ ਤਾਂ ਸਾਰੀ ਉਮਰ ਮੈਨੂੰ ਚੁੱਪ ਕਰਾਇਆ, ਕਦੇ ਮੈਨੂੰ ਬੋਲਣ ਵੀ ਦਿੱਤਾ ਹੈ?
ਨੌ ਵੱਜਣ ਵਾਲੇ ਹੋਏ ਪਏ ਨੇ ਨਾ ਮੁੰਡਾ, ਤੁਹਾਡਾ ਟਾਈਮ ਨਹੀਂ ਹੋਇਆ ਉੱਠਣ ਦਾ, ਬਾਹਰ ਖੋਲਣ ਵਾਲੇ।
ਹਾਂ ਮੰਮੀ ਜੀ।
ਕੀ ਗੱਲ ਭਾਈ, ਟਾਈਮ ਨਹੀਂ ਹੋਇਆ? ਨੌ ਵਜੇ ਪਏ ਨੇ। ਨਾਲੇ ਉਹ ਮਹਾਰਾਣੀ ਕੀ ਕਰਦੀ ਐ?
ਅੰਦਰ ਹੀ ਆ।
ਨਾ ਟਾਈਮ ਹੈ ਇਹ ਉੱਠਣ ਦਾ? ਪਰੇ ਹੋ, ਬਸ ਰਹਿਣ ਦੇ ਪੈਰੀ ਹੱਥ ਨੂੰ, ਤੇਰੇ ਪੈਰੀ ਹੱਥ ਨਾਲ ਤਾਂ ਮੈਂ ਐਵੇਂ ਹੀ ਚੰਗੀ। ਨਾ ਸਾਨੂੰ ਐ ਨਹੀਂ ਪਤਾ ਲੱਗਦਾ ਵੀ ਦਿਨ ਚੜਿਆ ਪਿਆ, ਕੀ ਟਾਈਮ ਹੋ ਗਿਆ, ਨੌ ਵੱਜਣ ਵਾਲੇ ਨੇ, ਇਹ ਕੋਈ ਉੱਠਣ ਦਾ ਟਾਈਮ ਹੈ?
ਮੰਮੀ, ਜਾਗ ਨਹੀਂ ਖੁੱਲੀ ਸੀਗੀ ਤਾਂ ਕਰਕੇ।
ਜਾਗ ਨਹੀਂ ਖੁੱਲੀ ਸੀ ਨਾਲੇ ਹੋਰ। ਮੈਨੂੰ ਤਾਂ ਐ ਲੱਗਦਾ ਤੂੰ ਮਹਾਰਾਣੀ ਬਣ ਕੇ ਨਾ ਆਈ ਪਈ ਰਿਹਾ ਕਰੇਂਗੀ ਇੱਥੇ, ਮੌਜ ਮਸਤੀ ਨੂੰ ਨੀ ਤੈਨੂੰ ਲਿਆਂਦਾ। ਚੁੱਪ ਕਰਕੇ ਘਰ ਦੇ ਕੰਮ ਕਰਿਆ ਕਰ, ਟਾਈਮ ਨਾਲ ਉੱਠਿਆ ਕਰ। ਨਾ ਭਾਈ, ਤੂੰ ਕਿਉਂ ਨਹੀਂ ਕਹਿੰਦਾ ਇਹਨੂੰ ਕੁਛ?
ਉਹ ਕੋਈ ਨਾ ਮੰਮੀ, ਤੜਕੇ ਸੁਨੇਹਾ ਉੱਠ ਜੂਗੀ।
ਬਸ ਤੂੰ ਤਾਂ ਚੁੱਪ ਹੀ ਰਿਹਾ ਕਰ। ਨਾ ਮੈਨੂੰ ਇੱਕ ਗੱਲ ਦੱਸ ਭਾਈ, ਤੇਰੇ ਮਾਂ ਪਿਓ ਨੰਗ ਨੇ?
ਮੰਮੀ, ਤੁਸੀਂ ਮੇਰੇ ਮਾਪਿਓ ਤੇ ਕਿਉਂ ਜਾ ਰਹੇ ਹੋਗੇ?
ਨਾ ਹੋਰ ਕੀ ਕਹਾਂ, ਮੈਨੂੰ ਤਾਂ ਨੰਗ ਮਲੰਗ ਜੀ ਲੱਗਦੇ ਨੇ। ਆ ਦੇ ਕੇ ਟੁੱਟੀ ਜੀ ਪੇਟੀ ਪਾ ਕੇ ਚਾਰ ਲੀੜੇ ਤੋਰਤਾ। ਨਾ ਉਹਨਾਂ ਨੂੰ ਸ਼ਰਮ ਨਹੀਂ ਆਈ ਵੀ ਕੁੜੀ ਵਿਆਹੁਣ ਲੱਗੇ ਨੇ ਅਸੀਂ ਕੀ ਦਿੱਤਾ ਹੈਗਾ? ਮਾੜਾ ਮੋਟਾ ਤਾਂ ਅਕਲ ਤੋਂ ਕੰਮ ਲੈ ਲੈਂਦੇ।
ਮੰਮੀ, ਜਿੰਨਾ ਕੁ ਉਹਨਾਂ ਦੀ ਗੁੰਜਾਇਸ਼ ਸੀ ਉਹਨਾਂ ਨੇ ਦੇਤਾ। ਨਾਲੇ ਮੇਰੀਆਂ ਹੋਰ ਵੀ ਦੋ ਭੈਣਾਂ ਨੇ, ਜੇ ਸਾਰਾ ਪੈਸਾ ਮੇਰੇ ਤੇ ਲਾ ਦਿੰਦੇ ਫਿਰ ਦੋ ਭੈਣਾਂ ਦਾ ਵਿਆਹ ਕਿਵੇਂ ਕਰਦੇ ਉਹ?
ਨਹੀਂ ਮੈਨੂੰ ਕੀ ਪਤਾ ਕੀ ਕਰਦੇ, ਤੇਰੇ ਤੇ ਨਹੀਂ ਲਾ ਸਕਦਾ ਸੀ ਜਿਹੜਾ ਉਹਨਾਂ ਤੇ ਲਾਉਣਾ ਸੀ, ਤੇਰੇ ਤੇ ਵੀ ਲਾ ਸਕਦਾ ਸੀ। ਹੈ ਤੂੰ ਜ਼ਿਆਦਾ ਨਹੀਂ ਜਵਾਨ ਲੜਾਉਣ ਲੱਗੀ ਹੈ, ਜਵਾਨ ਜ਼ਿਆਦਾ ਨਹੀਂ ਲੜਾਉਣ ਲੱਗੀ ਤੂੰ।
ਓਏ ਓਏ ਓਏ, ਛੱਡ ਇਹਨੂੰ, ਛੱਡ ਇਹਨੂੰ ਵਿਚਾਰੀ ਨੂੰ। ਪਹਿਲਾਂ ਬਾਹਰ ਮੇਰੇ ਨਾਲ ਕਰੇ ਓਏ, ਨਾਲੇ ਤੂੰ ਇਹਦੇ ਕੋਲੇ ਖੜਾ ਵਿਚੂਆ ਜਾ, ਉਹਨੂੰ ਵਿਚਾਰੀ ਨੂੰ ਛੁਡਵਾ ਨਹੀਂ ਸਕਦਾ ਤੂੰ?
ਛੱਡ ਵਿਚਾਰੀ ਨੂੰ, ਤੂੰ ਚੁੱਪ ਕਰਕੇ ਬੈਠਾ ਰਹਿ।
ਕਿਉਂ ਚੁੱਪ ਕਰਦਾ? ਕਿਉਂ ਵਿਚਾਰੀ ਦਾ ਅੱਤਿਆਚਾਰ ਕਰਦੀ ਆ ਤੂੰ?
ਪਹਿਲਾਂ ਮੇਰੇ ਸਰੀਕੇ 'ਚ ਨੱਕ ਵਢਾ ਰੱਖੀ ਹੈ, ਮੇਰੀ ਥਾਂ ਥਾਂ ਤੇ ਬੇਇੱਜ਼ਤੀ ਕਰ ਰੱਖੀ ਹੈ ਕਿ ਫਲਾਨੇ ਦਿਨ ਉਹ ਤਾਂ ਸਮਾਨ ਨਹੀਂ ਲੈ ਕੇ ਆਈ।
ਨਾ ਜੇ ਸਮਾਨ ਨਹੀਂ ਲੈ ਕੇ ਆਈ, ਤੇਰੀ ਨੱਕ ਵੱਢੀ ਗਈ ਇਸ ਗੱਲ ਨਾਲ?
ਆਹੋ ਵੱਢੀ ਗਈ, ਮੈਂ ਤਾਂ ਕਿਤੇ ਖੜਨ ਜੋਗੀ ਨਹੀਂ ਹੈਗੀ।
ਓਏ ਆ ਦੇਖ ਲੈ ਓਏ, ਮਾੜਾ ਮੋਟਾ ਤੂੰ ਸਮਝਾ ਲੈ ਆਪਦੀ ਮਾਂ ਨੂੰ। ਪਹਿਲਾਂ ਇਹ ਮੇਰੇ ਨਾਲ ਹਰ ਟਾਈਮ ਕਲੇਸ਼ ਰੱਖਦੀ, ਹੁਣ ਵਿਚਾਰੀ ਨਾਲ ਉਹਦੇ ਨਾਲ ਰੱਖਣ ਲੱਗੀ।
ਰੱਖਣ ਲੱਗੀ ਨਾਲੇ ਹੋਰ ਕੀ ਕਰਾਂ ਮੈਂ? ਮੇਰੇ ਥਾਂ ਥਾਂ ਤੇ ਮੈਨੂੰ ਪੁੱਛਦੀਆਂ ਨੇ ਬੁੜੀਆਂ ਵੀ ਕੀ ਲੈ ਕੇ ਆਈ ਹੈ ਤੁਹਾਡੀ ਨੂੰਹ।
ਉਸ
ਇਹ ਕਹਿੰਦਾ ਮੋਟਰਸਾਈਕਲ ਨਹੀਂ ਜਵਾਕ ਨੂੰ ਜੁੜਿਆ ਹੈਗਾ, ਵੀ ਮੋਟਰਸਾਈਕਲ ਤਾਂ ਦੇ ਦਿੰਦੇ, ਨਹੀਂ ਗੱਡੀ ਦੇਣੀ ਸੀ।
ਕਿਉਂ? ਓਏ ਅਗਲੇ ਦੇ ਹੋਰ ਵੀ ਧੀਆਂ ਨੇ, ਉਹਨਾਂ ਨੇ ਵਿਚਾਰਿਆਂ ਨੇ ਉਹਨੂੰ ਵੀ ਵਿਆਹੁਣਾ ਹੈ, ਹੋਰ ਵਿਚਾਰਾ ਅਗਲਾ ਕੀ ਕਰੇ?
ਹੁਣ ਬਾਹਰ ਆ ਜਾ, ਕੰਮ ਧੰਦਾ ਕਰਨਾ, ਅੰਦਰ ਹੀ ਨਾ ਬੈਠੀ ਰਹੀਂ।
ਓਏ ਹਰ ਟਾਈਮ ਉਹਦੇ ਮਗਰ ਪਈ ਰਹੂ, ਮਗਰ ਪਈ ਰਹੂ।
ਵੜ ਗਈ ਅੰਦਰ।
ਉਹ ਚੱਲ ਨੇਹਾ ਚੁੱਪ ਕਰ, ਮੰਮੀ ਦਾ ਗੁੱਸਾ ਨਹੀਂ ਕਰੀਦਾ ਹੁੰਦਾ, ਉਹ ਤਾਂ ਉਹੀ ਬੋਲਦੀ ਰਹਿੰਦੀ ਆ।
ਤੁਸੀਂ ਉਹਨਾਂ ਨੂੰ ਇੱਕ ਵਾਰ ਵੀ ਨਹੀਂ ਕਿਹਾ, ਉਹ ਮੇਰੇ ਮਾਰ ਵੀ ਰਹੇ ਸੀਗੇ।
ਉਹ ਯਾਰ ਹੁਣ ਮੈਂ ਕੀ ਬੋਲਾਂ ਯਾਰ, ਤੂੰ ਆਪ ਹੀ ਹਿਸਾਬ ਲਾ ਲਾ। ਆਪਾਂ ਦੇਖ ਬੈਠੇ ਵੀ ਲੇਟ ਕਿੰਨਾ ਹੋ ਗਏ ਸੀ, ਅੱਠ ਵੱਜ ਗਏ ਸੀ। ਮਾੜਾ ਸੁਨੇਹਾ ਉੱਠਿਆ ਕਰ ਤੂੰ, ਹੋਰ ਫਿਰ ਗਾਹ ਬੋਲੂਗੀ ਮੰਮੀ, ਹੋਰ ਕੀ ਕਰੂਗੀ।
ਠੀਕ ਆ, ਕੋਈ
ਠੀਕ ਆ, ਚੱਲ ਨਾਲੇ ਚਾਹ ਪਾਣੀ ਬਣਾ ਲਾ। ਹੈਂ ਹਾਂ ਚੱਲ ਮੈਂ ਤਿਆਰ ਹੁੰਨਾ, ਠੀਕ ਆ।
ਠੀਕ ਆ। ਹਾਏ ਵੇ ਰੱਬਾ, ਹਲੇ ਚਾਰ ਦਿਨ ਤਾਂ ਹੋਏ ਸੀ ਮੈਨੂੰ ਵਿਆਹ ਕੇ ਆਈ ਨੂੰ ਤੇ ਇੱਥੇ ਮੇਰੇ ਨਾਲ ਇਹ ਸਭ ਸ਼ੁਰੂ ਹੋ ਗਿਆ। ਤੇ ਜੇ ਮੇਰੇ ਮਾਪਿਆਂ ਨੂੰ ਪਤਾ ਲੱਗ ਗਿਆ ਕਿ ਮੇਰੇ ਨਾਲ ਇਹ ਸਭ ਏਦਾਂ ਕਰ ਰਹੇ ਨੇ ਤਾਂ ਉਹ ਤਾਂ ਧੀ ਦੇ ਦੁੱਖ 'ਚ ਹੀ ਮਰ ਜਾਣਗੇ। ਚੱਲ ਐਂ ਕਰਦੀ ਹਾਂ, ਮੰਮੀ ਕੋਲੇ ਜਾਂਦੀ ਹਾਂ, ਨਹੀਂ ਤਾਂ ਮੰਮੀ ਨੇ ਕਹਿਣਾ ਅੰਦਰ ਹੀ ਵੜ ਕੇ ਬਹਿ ਗਈ।
ਲੈ ਸਬਜ਼ੀ ਤਾਂ ਬਣ ਗਈ ਤੇ ਇਹ ਮਹਾਰਾਣੀ ਹਜੇ ਤੱਕ ਵੀ ਨਹੀਂ ਆਈ, ਪਤਾ ਨਹੀਂ ਕੀ ਕਰੀ ਜਾਂਦੀ ਐ।
ਨਾ ਇੰਨਾ ਟਾਈਮ ਹੁੰਦਾ ਜਦੋਂ ਮੈਂ ਤੈਨੂੰ ਉਹਦੇ ਕਿਹਾ ਸੀ ਵੀ ਬਾਹਰ ਆ ਜਾ, ਅੰਦਰ ਵੜ ਕੇ ਫੇਰ ਪੈ ਗਈ ਹੈ।
ਕੋਈ ਨਹੀਂ ਮੰਮੀ, ਮੈਂ ਕਰ ਦਿੰਦੀ ਹਾਂ ਕੰਮ।
ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲਾ, ਤੂੰ ਆਪਦੇ ਨਾ ਮਾਂ ਪਿਓ ਨੂੰ ਕਹਿ ਦੇ ਫੋਨ ਲਾ ਕੇ ਵੀ ਭਾਈ ਮੈਨੂੰ ਸਮਾਨ ਦੇ ਜੋ, ਨਹੀਂ ਮੈਥੋਂ ਬੁਰਾ ਕੋਈ ਨਹੀਂ, ਮੈਂ ਉਹ ਹਸ਼ਰ ਕਰੂ ਜਿਹੜਾ ਨਾ ਕਰਨਾ ਹੋਵੇ ਤੇਰਾ।
ਕੋਈ ਗੱਲ ਨਹੀਂ ਮੰਮੀ, ਮੈਂ ਡੈਡੀ ਨੂੰ ਫੋਨ ਕਰ ਦਿੰਦੀ ਹਾਂ। ਆ ਛੇ ਮਹੀਨੇ ਨੂੰ ਫਸਲ ਆ ਜੂਗੀ ਨਾ, ਉਹ ਸਮਾਨ ਭੇਜ ਦੇਣਗੇ ਸਾਰਾ ਲੈ ਕੇ।
ਛੇ ਮਹੀਨਿਆਂ ਨੂੰ ਨਾ ਤੂੰ ਜ਼ਿਆਦਾ ਚਲਾਕ ਨਹੀਂ ਬਣਦੀ। ਨਹੀਂ ਛੇ ਮਹੀਨੇ ਕਦੋਂ ਆਏ? ਛੇ ਮਹੀਨੇ ਤਾਂ ਬਹੁਤ ਟਾਈਮ ਨੂੰ ਆਉਣਗੇ, ਨਾਲੇ ਉਦੋਂ ਨੂੰ ਤੇਰਾ ਨਿੱਕਾ ਨਿਆਣਾ ਹੋਣ ਵਾਲਾ ਹੋ ਜੂ, ਤੇਰੇ ਤਾਂ ਪੈਰ ਲੱਗ ਜਾਣਗੇ। ਨਹੀਂ ਅਸੀਂ ਤਾਂ ਕਿਸੇ ਪਾਸੇ ਦੇ ਨਹੀਂ ਰਹਿਣਾ, ਚੁੱਪ ਕਰਕੇ ਨਾ ਹੁਣੀ ਸਮਾਨ ਮੰਗਾ ਲਾ ਮਹੀਨੇ ਦੇ ਅੰਦਰ ਅੰਦਰ।
ਕੋਈ ਨਹੀਂ ਮੰਮੀ, ਮੈਂ ਕਹਿ ਦੂੰਗੀ।
ਓਏ ਓਏ ਲੱਖੇ ਦੀ ਮਾਂ, ਉਹ ਕਿਉਂ ਇਹਨੂੰ ਵਿਚਾਰੀ ਨੂੰ ਤਾੜੀ ਜਾਨੀ ਐ?
ਕਹਿ ਦੂੰਗੀ ਨਾਲੇ ਹੋਰ।
ਕਿਸੇ ਗਰੀਬ ਦੀ ਧੀ ਨੂੰ ਤੰਗ ਨਹੀਂ ਕਰੀਦਾ ਹੁੰਦਾ।
ਤੂੰ ਨਾ ਮੈਨੂੰ ਜ਼ਿਆਦੇ ਮੱਤਾਂ ਨਾ ਦੇ, ਮੈਨੂੰ ਪਤਾ ਹੈਗਾ। ਨਾਲੇ ਸਾਰੀਆਂ ਨੂੰਹਾਂ ਧੀਆਂ ਦਾਜ ਲੈ ਕੇ ਆਉਂਦੀਆਂ ਨੇ, ਨਾਲੇ ਫਿਰ ਮੇਰੀ ਮਾਂ ਨਹੀਂ ਲੈ ਕੇ ਆਈ ਹੋਣੀ ਕਿ ਮੇਰੀ ਸੱਸ ਨਹੀਂ ਲੈ ਕੇ ਆਈ। ਜ਼ਿਆਦੇ ਬੋਲਦਾ ਹੈਗਾ ਤੂੰ ਵੀ।
ਓਏ ਗੱਲ ਸੁਣੋ ਓਏ ਲੱਖੇ ਦੀ ਮਾਂ, ਤੇਰੇ ਬਾਪ ਕੋਲ ਤਾਂ ਚਾਰ ਕਿੱਲੇ ਸੀਗੇ ਜ਼ਮੀਨ ਦੇ, ਉਹਨਾਂ ਨੇ ਦੇਤਾ ਸਮਾਨ। ਨਾਲੇ ਮੈਂ ਉਦੋਂ ਮੰਗਿਆ ਨਹੀਂ ਸੀ, ਨਾ ਮੇਰੇ ਮਾਂ ਪਿਓ ਨੇ ਸੋਥੋਂ ਸਮਾਨ ਮੰਗਿਆ ਸੀ। ਇਹ ਵਿਚਾਰੇ ਗਰੀਬ ਨੇ, ਕਿੱਥੋਂ ਦੇਣ ਤੈਨੂੰ? ਕਿੰਨੀ ਕੁ ਜ਼ਮੀਨ ਹੈ ਇਹਨਾਂ ਦੇ? ਆਹ ਕਰਜ਼ਾ ਚੱਕ ਕੇ ਵਿਚਾਰੀ ਦਾ ਵਿਆਹ ਕੀਤਾ, ਦੋ ਹੋਰ ਨੇ।
ਤੇ ਫਿਰ ਮੇਰੇ ਮੱਥੇ ਮਾਰਨੀ ਸੀ, ਉਹ ਤਾਂ ਮੂਹਰੇ ਹੋ ਕੇ ਲਾਗੇ ਮਾੜਾ ਮੋਟਾ ਖੜ ਜਾਂਦੇ, ਮੇਰੇ ਮੁੰਡੇ ਨੂੰ ਕਿਹੜਾ ਹੁੰਦਾ ਨਹੀਂ ਸੀ। ਜੇ ਇਹ ਦਿਹਾੜੀਦਾਰ ਸੀ, ਦਿਹਾੜੀਦਾਰਾਂ ਦੇ ਵਿਆਹ ਦਿੰਦੇ, ਇੱਥੇ ਮੇਰੇ ਮੱਥੇ ਕਾਹਨੂੰ ਮਾਰਨੀ ਸੀ?
ਓਏ ਓਏ ਤੂੰ ਨਹੀਂ ਉਹ ਸਮਝਦੀ, ਤੇਰੇ ਨਾਲ ਤਾਂ ਕੋਈ ਮੱਥਾ ਲਾ ਹੀ ਨਹੀਂ ਸਕਦਾ। ਮੈਨੂੰ ਸਾਰੀ ਉਮਰ ਹੋ ਗਈ ਤੈਨੂੰ ਦੇਖਦਿਆਂ ਨੂੰ।
ਬੇ ਤੂੰ ਤੁਰ ਜਾ, ਬੇ ਤੁਰ ਜਾ, ਤੂੰ ਨਾ ਮੈਥੋਂ ਕੁਛ ਸੁਣ ਲਈ।
ਉਹ ਮੈਂ ਤਾਂ ਆਪੇ ਹੀ ਤੁਰਦਾ।
ਹੁਣ ਆਏਂ ਖੜੀ ਰਹੇਂਗੀ, ਕਰ ਲੈ ਕੋਈ ਕੰਮ, ਪਾਲਾ ਹੱਥ ਕੰਮ ਨੂੰ ਕੋਈ। ਬਾਰਾਂ ਵਜੇ ਉੱਠ ਕੇ ਲੱਗ ਜਾਂਦੇ ਆ ਕੰਮ ਕਰਨ ਇੱਥੇ।
ਓ ਚੱਲ ਇਹਨੂੰ ਝਿੜਕੀ ਜਾਏਂਗੇ, ਜੇ ਦੋ ਰੋਟੀਆਂ ਬਣ ਗਈਆਂ ਤਾਂ ਮੈਨੂੰ ਗਾਲ ਦੇ।
ਆਹੋ ਇਹਦਾ ਵੱਡਾ ਹਮਾਇਤੀ ਐਸੇ ਦੇ ਖਾਲੇ ਗੁਲਗੁਲੇ ਬਣਾ ਕੇ ਦੇਊ ਤੈਨੂੰ, ਨਾਲੇ ਤੇ ਇੱਥੋਂ ਮਿੱਠੀਆਂ ਮੁੱਠੀਆਂ ਰੋਟੀਆਂ ਨਹੀਂ ਪਕਵਾਉਂਦੀ। ਚੁੱਪ ਕਰਕੇ ਕੰਮ ਤੇ ਲੱਗ ਜਾ।
ਕੀ ਕੰਮ ਕਰਾਂ ਮੰਮੀ, ਦੱਸੋ?
ਲੈ ਦੱਸ, ਹੁਣ ਤੈਨੂੰ ਦੱਸਣਾ ਪਊਗਾ ਵੀ ਕੀ ਕੰਮ ਕਰਨਾ ਹੈ, ਤੈਨੂੰ ਆਪ ਨਹੀਂ ਪਤਾ ਲੱਗਦਾ। ਚੁੱਪ ਕਰਕੇ ਨਾ ਰੋਟੀ ਪਕਾ ਲਾ, ਆਟਾ ਗੁੰਨ ਲਾ। ਕਿੱਥੋਂ ਕਲੈਣੀ ਪੱਲੇ ਪਈ ਐ, ਇੱਕ ਤਾਂ ਲੈ ਕੇ ਨਹੀਂ ਆਈ ਕੁਛ, ਉਤੋਂ ਪੁੱਛਦੀ ਹੈਗੀ ਹਜੇ। ਜੇ ਚੱਜ ਦੇ ਘਰ ਦੀ ਲਿਆਂਦੀ ਹੁੰਦੀ ਕਾਹਨੂੰ ਆਹ ਦਿਨ ਦੇਖਣੇ ਪੈਂਦੇ। ਆਹ ਦੇਖ ਲੈ ਮੇਰੇ ਸਰੀਕੀ ਹੱਸਦੇ ਨੇ, ਮਸ਼ਕਰੀਆਂ ਕਰਦੇ ਆ ਮੈਨੂੰ, ਕਿਤੇ ਖੜਨ ਜੋਗਾ ਨਹੀਂ ਛੱਡਿਆ, ਤਪਾ ਛੱਡਿਆ ਮੈਨੂੰ ਤਾਂ ਚਾਰੇ ਪਾਸੇ।
ਉਹ ਭਾਈ ਐ ਕਿਉਂ ਕੰਮ ਦੇ ਕਿਉਂ ਤੁਸੀਂ? ਓਏ ਪੁੱਤ ਮੇਰੀ ਗੱਲ ਸੁਣ, ਮੇਰੇ ਕੋਲੋਂ ਨਾ ਡਰ, ਮੈਂ ਨਹੀਂ ਉਹ ਜਿਹਾ ਹੈਗਾ ਜਿਹੀ ਤੇਰੀ ਸੱਸ ਹੈਗੀ। ਨਾਲੇ ਇੱਕ ਗੱਲ ਸੁਣ, ਜੇ ਘਰ 'ਚ ਇੰਨੇ ਜਾਣੇ ਨਾ ਬੰਦੇ ਨੂੰ ਤੰਗ ਕਰਨ ਵਾਲੇ ਹੁੰਦੇ ਆ, ਕੋਈ ਹਮਾਇਤੀ ਵੀ ਹੁੰਦਾ ਹੈਗਾ। ਐ ਨਾ ਪੁੱਤ ਮੈਥੋਂ ਨਾ ਘਬਰਾ ਕੋਈ ਵੀ ਤੂੰ।
ਬਸ ਡੈਡੀ, ਮੈਨੂੰ ਤਾਂ ਇਹ ਗੱਲ ਦਾ ਡਰ ਹੈਗਾ, ਜੇ ਮੇਰੇ ਮੰਮੀ ਡੈਡੀ ਨੂੰ ਪਤਾ ਲੱਗ ਗਿਆ ਨਾ ਕਿ ਮੰਮੀ ਮੈਨੂੰ ਇੰਨਾ ਤੰਗ ਕਰ ਰਹੇ ਨੇ ਇੱਥੇ, ਤਾਂ ਮੇਰੇ ਡੈਡੀ ਨੇ ਤਾਂ ਉਹੀ ਗੱਲ 'ਚ ਫਾਹਾ ਪਾ ਲੈਣਾ ਹੈਗਾ।
ਓਏ ਪੁੱਤ ਨਹੀਂ, ਮੈਂ ਤੇਰੀ ਵੀ ਗੱਲ ਸੁਣੀ ਸੀ ਜਦੋਂ ਇਹ ਕਲੈਣੀ ਤੇਰੇ ਨਾਲ ਲੜੀ ਜਾਂਦੀ ਸੀ। ਉਹ ਪੁੱਤ ਜਿਹੜਾ ਤੂੰ ਕਹਿੰਦੀ ਸੀ ਨਾ ਵੀ ਮੈਂ ਆਪਦੇ ਮਾਂ ਪਿਓ ਨਾਲ ਗੱਲ ਮੈਨੂੰ ਕਰਨੀ ਪਊ, ਨਾ ਪੁੱਤ ਉਹਨਾਂ ਕੋਲੇ ਨਾ ਵਿਚਾਰਿਆਂ ਕੋਲੇ ਗੱਲ ਕਰੀ ਗਈ, ਉਹ ਤਾਂ ਪਹਿਲਾਂ ਹੀ ਦੁਖੀ ਨੇ। ਕਿਉਂ ਵਿਚਾਰਿਆਂ ਦਾ ਉਹਨਾਂ ਦਾ ਮਨ ਤੋੜਨਾ ਵੀ ਕੱਲ ਤਾਂ ਅਸੀਂ ਕੁੜੀ ਵਿਆਹੀ ਐ, ਅੱਜ ਹੀ ਤੰਗ ਕਰਨ ਲੱਗ ਗਏ ਇਹ।
ਡੈਡੀ ਜੀ, ਪਰ ਮੇਰੇ ਮੰਮੀ ਡੈਡੀ ਨੇ ਤਾਂ ਤੁਹਾਡੇ ਨਾਲ ਗੱਲ ਕੀਤੀ ਸੀ ਨਾ ਕਿ ਉਹ ਇੰਨਾ ਕੁਛ ਦੇ ਨਹੀਂ ਸਕਦੇ, ਫਿਰ ਮੰਮੀ ਕਿਉਂ ਮੈਨੂੰ ਤੰਗ ਕਰਦੇ ਨੇ ਦਾਜ ਲਈ?
ਓਏ ਪੁੱਤ, ਉਹਨੂੰ ਬੋਲੀ ਜਾਣ ਦੇ, ਮੈਂ ਹੈਗਾ, ਤੂੰ ਕੋਈ ਡਰ ਨਾ ਬਸ।
ਠੀਕ ਹੈ ਡੈਡੀ, ਰੋਟੀ ਖਾ ਲਓ, ਦੱਸ ਦਿਓ ਜੇ ਚਾਹੀਦੀ ਹੋਈ।
ਹਾਂ ਪੁੱਤ, ਕੋਈ ਨਾ ਪੁੱਤ, ਜੇ ਕੋਈ ਮੈਨੂੰ ਲੋੜ ਹੋਊ ਮੈਂ ਹੋਰ ਮੰਗਾ ਲੂੰਗਾ। ਲੱਖੇ ਦੀ ਮਾਂ, ਉਹ ਕਿੱਥੇ ਆ? ਮਾੜੀ ਜਿਹੀ ਗੱਲ ਸੁਣ ਮੇਰੀ।
ਕੀ ਹੋ ਗਿਆ ਹੁਣ? ਚੰਗੀ ਭਲੀ ਰੋਟੀ ਝੁਲਸ ਲਈ। ਹਾਂ ਦੱਸ ਕੀ ਕਹਿਣਾ ਹੈ? ਉਹੀ ਬੜਬੜ ਕਰੀ ਜਾਂਦਾ ਰਹਿੰਦਾ।
ਓਏ। ਓਏ ਕਦੇ ਠੰਡੇ ਦਿਮਾਗ ਨਾਲ ਵੀ ਬੋਲ ਪਿਆ ਕਰ, ਹਰ ਟਾਈਮ ਸਿੰਗ ਮਿੱਟੀ ਚੱਕੀ ਰੱਖਦੀ ਐ।
ਦੱਸ ਫਿਰ ਕੀ ਕਹਿਣਾ ਹੈ?
ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਉਹ ਹਲਵਾਈ ਦੇ ਨਾ ਤਿੰਨ ਚਾਰ ਫੋਨ ਆ ਗਏ, ਉਹਦੇ ਨਾਲ ਹਿਸਾਬ ਕਿਤਾਬ ਕਰਨਾ ਹੈ। ਉਹਨੂੰ ਲੱਖੇ ਨੂੰ ਬੁਲਾ ਕੇ ਉਹਨੂੰ ਕਹਿ ਵੀ ਉਹਦਾ ਹਿਸਾਬ ਕਿਤਾਬ ਕਰਕੇ ਆਵੇ।
ਤੂੰ ਇੱਥੇ ਵਿਹਲਾ ਬੈਠਾ ਕੀ ਕਰਦਾ? ਤੂੰ ਕਰਿਆ ਹਿਸਾਬ ਕਿਤਾਬ, ਮੰਜੀ ਤੋੜਦਾ ਬੈਠਾ, ਇੰਨਾ ਕੁ ਕੰਮ ਤਾਂ ਤੂੰ ਕਰ ਹੀ ਸਕਦਾ ਹੈ।
ਉਹ ਤੈਨੂੰ ਤਾਂ ਮੈਂ ਹੀ ਦੀ ਨਾ, ਉਹਨੂੰ ਨਾ ਕਿਸੇ ਕੰਮ ਕਿੱਤੇ ਨੂੰ ਕਹੀਂ ਕੁਛ।
ਕਾਹਤੇ ਭੇਜਾਂ? ਆਹੀ ਮੋਟਰਸਾਈਕਲ ਲੈ ਕੇ ਜਾਊ ਘਰ ਵਾਲਾ। ਆ ਲੋਕ ਕੀ ਕਹਿਣਗੇ ਵੀ ਕੱਲ ਮੁੰਡਾ ਵਿਆਹ ਕੇ ਹਟੇ ਨੇ, ਆ ਜਾਂਦਾ ਉਸੇ ਮੋਟਰਸਾਈਕਲ ਤੇ। ਨਵਾਂ ਮੋਟਰਸਾਈਕਲ ਨਹੀਂ ਸਰਿਆ।
ਤੂੰ ਤਾਂ ਨਾ ਲੋਕਾਂ ਕੰਨੀ ਦੇਖ ਦੇਖ ਕੇ ਹੀ ਚੱਲੀ ਚੱਲ, ਆਪਦੇ ਘਰ ਦਾ ਨਾ ਦੇਖ ਤੂੰ ਲੋਕਾਂ ਕੰਨੀ। ਲੋਕ ਐਂ ਕਹਿਣਗੇ, ਲੋਕ ਐਂ ਕਹਿਣਗੇ, ਹਰ ਟਾਈਮ ਉਹੀ ਕਰੀ ਜਾਊ ਬਿਨਾਂ ਗੱਲ ਤੋਂ।
ਫਿਰ ਹੋਰ ਕਹਿੰਦੀ ਨੇ ਲੋਕ ਤਾਂ ਕਹਿੰਦੀ ਨੇ, ਮੈਨੂੰ ਤਾਂ ਨੀਵਾਂ ਝੁਕਾ ਰੱਖਿਆ ਨਾ। ਜੇ ਤੈਨੂੰ ਨਹੀਂ ਕੋਈ ਕਹਿੰਦਾ, ਮੈਨੂੰ ਤਾਂ ਕਹਿੰਦੀਆਂ ਨੇ।
ਓਏ ਮੇਰੀ ਗੱਲ ਸੁਣ ਓਏ, ਜੇ ਅਗਲਾ ਕੋਈ ਸਮਾਨ ਨਾ ਦੇਵੇ ਉਸ ਨਾਲ ਆਪਾਂ ਨੀਵੇਂ ਕਿਵੇਂ ਹੋ ਗਏ, ਤੂੰ ਮੈਨੂੰ ਦੱਸ।
ਆਪਣੇ ਬਰਾਬਰ ਦੀ ਭਾਲ ਨਹੀਂ ਸੀ ਕੋਈ, ਉਹ ਤਾਂ ਚੌੜਾ ਹੋ ਕੇ ਵਿਚੋਲੇ ਨਾਲ ਤੁਰ ਪਿਆ। ਮਾੜਾ ਮੋਟਾ ਤਾਂ ਸੋਚ ਲੈਂਦਾ, ਆ ਗਰੀਬ ਘਰ ਦੀ ਲਿਆ ਕੇ ਮੱਥੇ ਮਾਰੀ, ਆਪਣੇ ਨੂੰ ਕੀ ਹੁੰਦਾ ਨਹੀਂ ਹੈਗਾ ਸੀ? ਉਹੀ ਗੱਲਾਂ ਤੇਰੀਆਂ ਫਿਰ।
ਓਏ ਗੱਲ ਸੁਣ ਓਏ, ਜੇ ਕਿਸੇ ਤਕੜੇ ਘਰੇ ਨਾਲ ਮੱਥਾ ਲਾਉਂਦੇ ਨਾ ਹੈ, ਉਹ ਅਗਲੀ ਤੇਰੇ ਆਉਣ ਸਾਰੀ ਸਿਰ ਚ ਗਲੀਆਂ ਕਰਨ ਲੱਗ ਜਾਂਦੀ। ਇਹ ਵਿਚਾਰੀ ਗਰੀਬਣੀ ਐ, ਆ ਤੇਰੀਆਂ ਝਾਲਾਂ ਝੱਲਤਾ ਜਾਊ। ਨਾਲੇ ਤੂੰ ਤਾਂ ਹੈ ਹੀ ਕਲਸਣੀ, ਹਰ ਟਾਈਮ ਕਲੇਸ਼ ਕਰਦੀ ਐ ਤੂੰ।
ਆਹੋ ਮੈਂ ਤਾਂ ਤੁਹਾਨੂੰ ਕਲਸਣੀ ਲੱਗਣੀ ਸੀ ਹਨਾ, ਜਿਆਦੇ ਹਮਾਇਤੀ ਨਾ ਬਣ, ਤੇਰੇ ਸਿਰ 'ਚ ਗਲੀਆਂ ਕਰੂ ਇਹ। ਹਾਂ ਤੇਰੇ ਸਿਰ 'ਚ ਕਰੂ, ਮੇਰੇ ਤਾਂ ਗਲੀਆਂ ਕਰਨ ਵਾਲਾ ਅਜੇ ਤੱਕ ਕੋਈ ਜੰਮਿਆ ਨਹੀਂ ਹੈਗਾ, ਤੂੰ ਹੀ ਠੋਕਰਾਂ ਖਾਏਂਗਾ।
ਮੈਂ ਜ- ਮੈਂ ਕਿਉਂ ਠੋਕਰਾਂ ਖਾਊਂ ਜਦੋਂ ਮੈਂ ਜਵਾਕੜੀ ਨੂੰ ਕੁਝ ਬੋਲਦਾ ਹੀ ਨਹੀਂ, ਮੈਂ ਕਾਹਦੇ ਵਾਸਤੇ ਠੋਕਰਾਂ ਖਾਊਂ?
ਹਾਂ ਮੁੰਡਾ ਜਾ ਵੀ ਨਹੀਂ ਆਇਆ ਹੈਗਾ ਹਜੇ, ਕਿੰਨਾ ਟਾਈਮ ਹੋ ਗਿਆ।
ਉਹਨੂੰ ਬੋਲ ਮਾਰ।
ਜਾ ਵਗ ਜਾ ਹੁਣ, ਤੂੰ ਕਰਿਆ ਹਿਸਾਬ ਕਿਤਾਬ।
ਹਾਂ ਮੰਮੀ।
ਆ ਗਿਆ ਪੁੱਤ, ਬਹਿ ਜਾ।
ਲੈ ਕਰ ਲੈ ਇਹਦੇ ਨਾਲ ਗੁਫ਼ਤਗੂਆਂ ਜਿਹੜੀਆਂ ਕਰਨੀਆਂ ਨੇ, ਮੈਂ ਵਗ ਜਾਨਾ।
ਜਾ ਤੂੰ ਵਗ ਜਾ, ਵਗ ਜਾ, ਬਾਹਲਾ ਬੋਲਦਾ ਹੈਗਾ।
ਵਗ ਜਾ ਵਗ ਜਾ।
ਨਾਲੇ ਪੁੱਤ ਮੇਰੀ ਗੱਲ ਸੁਣ, ਤੂੰ ਮਾੜਾ ਮੋਟਾ ਇਹਨੂੰ ਕਹਿ, ਕਹਦੇ ਮਾਂ ਪਿਓ ਨੂੰ ਫੋਨ ਕਰ ਤੇ ਸਮਾਨ ਮੰਗਵਾ ਲਾ। ਇਹ ਤਾਂ ਕਹਿੰਦੀ ਹੁਣ ਜਦੋਂ ਸਾਲ ਛੇ ਮਹੀਨੇ ਆਉਣਗੇ ਫਸਲ ਵੇਚਾਂਗੇ ਉਦੋਂ ਲਿਆਵਾਂਗੇ। ਪੁੱਤ ਉਦੋਂ ਫਿਰ ਲੋਕ ਕੀ ਕਹਿਣਗੇ? ਤੈਨੂੰ ਪਤਾ ਆਪਣਾ ਕਿੱਡਾ ਵੱਡਾ ਸਰੀਕਾ ਕਬੀਲਾ ਹੈ, ਟੀਚਰਾਂ ਕਰਦੇ ਨੇ, ਅਗਲਾ ਕਹਿੰਦਾ ਮੁੰਡਾ ਵਿਆਹਿਆ ਕੀ ਦਿੱਤਾ।
ਹੋਰ ਮੰਮੀ।
ਮਾੜਾ ਮੋਟਾ ਤੂੰ ਕਹਿ, ਚੱਲ ਨਹੀਂ ਗੱਡੀ ਦੇਣੀ ਮੋਟਰਸਾਈਕਲ ਤਾਂ ਦੇ ਹੀ ਸਕਦੇ ਐ, ਇੰਨੀ ਕੁ ਤਾਂ ਗੁੰਜਾਇਸ਼ ਹੈਗੀ ਐ।
ਓਏ ਹੋਰ ਮੋਟਰਸਾਈਕਲ ਦੇ ਦਾਂਦੇ ਆ, ਹੁਣ ਪੁਰਾਣੇ ਤੇ ਕੰਮ ਕਰਨਾ ਜਾਇਆ ਕਰੂਗਾ।
ਉਹੀ ਤਾਂ ਗੱਲ ਐ, ਫਿਰ ਵੀ ਆਖਰ ਨੂੰ ਹੈਗੀ ਐ ਜ਼ਮੀਨ।
ਹੋਰ ਉਹੀ ਗੱਲ, ਜੇ ਗੱਡੀ ਦੇ ਦਿੰਦੇ ਮੈਂ ਵੀ ਮੈਂ ਲੋਕਾਂ ਵਾਂਗੂ ਨਜ਼ਾਰੇ ਲੈਂਦਾ, ਕਦੇ ਇੱਧਰ ਵਗ ਗਿਆ, ਕਦੇ ਇੱਧਰ ਵਗ ਗਿਆ।
ਹੋਰ ਪੁੱਤ ਮੈਂ ਤਾਂ ਬਥੇਰੇ ਸੁਪਨੇ ਦੇਖੇ ਸੀ, ਆ ਤੇਰਾ ਪਿਓ ਨਹੀਂ ਮੰਨਿਆ ਹੈਗਾ, ਤੇਰਾ ਪਿਓ ਉੱਤੋਂ ਦੀ ਹੋ ਕੇ ਚੱਲ ਪਿਆ। ਮੈਨੂੰ ਕੀ ਪਤਾ ਸੀ ਇੰਨੇ ਗਰੀਬ ਘਰ ਦੀ ਐ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਚੱਲ ਪੁੱਤ ਆਪਾਂ ਖੇਤ ਚੱਲ ਕੇ ਆਈਏ,
ਮੰਮੀ ਖੇਤ ਕੀ ਆ,
ਤੇਰੇ ਨਾਲ ਇੱਕ ਗੱਲ ਕਰਨੀ ਆ ਬਹੁਤ ਜ਼ਰੂਰੀ।
ਉਰੀ ਕਰ ਲੈਣਾ, ਕਿਹੜੀ ਗੱਲ ਕਰਨੀ ਹੈ ਜ਼ਰੂਰੀ?
ਪੁੱਤ ਜੇ ਇੱਥੇ ਕਰਨ ਵਾਲੀ ਹੋਵੇ ਤਾਂ ਤੇਰੇ ਨਾਲ ਕਦੋਂ ਦੀ ਕਰ ਲੈਂਦੀ। ਤੂੰ ਐ ਚੱਲ ਖੇਤ ਚੱਲਦੇ ਆਪਾਂ, ਉੱਥੇ ਕਰਦੇ ਆਪਾਂ ਗੱਲ। ਆ ਜਾ ਆ ਜਾ ਆ ਜਾ।
ਚੱਲ।
ਮੰਮੀ, ਸੌ ਸੁਪਨੇ ਤਾਂ ਮੇਰੇ ਵੀ ਬਹੁਤ ਵੱਡੇ ਸੀ, ਮੈਂ ਵੀ ਸ਼ੌਂਕ ਸੀ ਮੈਨੂੰ ਵੀ ਗੱਡੀਆਂ ਕਾਰਾਂ 'ਚ ਘੁੰਮਾਂ ਮੈਂ, ਪਰ ਤੁਸੀਂ ਵੀ ਉਦੋਂ ਕਾਹਲੀ ਕਰਨੋਂ ਹਟੀ ਨਹੀਂ। ਇੰਨੀ ਦੱਸ ਕਿ ਮੇਰਾ ਰਿਸ਼ਤਾ ਹੁੰਦਾ ਨਹੀਂ ਸੀ।
ਪੁੱਤ ਕੀ ਕਰਾਂ, ਤੇਰਾ ਬਾਪੂ ਨਹੀਂ ਮੰਨਿਆ ਹੈਗਾ, ਕਾਹਲੀ ਕਰੀ ਗਿਆ, ਕਾਹਲੀ ਕਰੀ ਗਿਆ। ਨਾਲੇ ਕਿਹਾ ਸੀ ਵੀ ਖੜ ਜਾ ਭਾਈ ਹਜੇ, ਮੈਨੂੰ ਕੀ ਪਤਾ ਸੀ ਵੀ ਇੰਨੇ ਗਰੀਬ ਘਰ ਦੀ ਉੱਜੜਦੀ ਐ ਇਹ। ਕੋਈ ਨਾ ਪੁੱਤ, ਤੇਰੇ ਸੁਪਨੇ ਮੈਂ ਪੂਰੇ ਕਰੂੰਗੀ। ਗੱਡੀਆਂ 'ਚ ਹੀ ਘੁੰਮਣਾ ਚਾਹਣਾ ਤੂੰ?
ਹਾਂ ਮੰਮੀ।
ਤੈਨੂੰ ਫਿਰ ਮੇਰੀ ਗੱਲ ਹੀ ਮੰਨਣੀ ਪਊ, ਜਿਵੇਂ ਮੈਂ ਕਹੂੰਗੀ ਨਾ ਤੈਨੂੰ ਉਵੇਂ ਹੀ ਕਰਨਾ ਪਊਗਾ।
ਠੀਕ ਆ ਮੰਮੀ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਹੀ ਕਰੂੰ ਫਿਰ।
ਹਾਂ ਦੇਖ ਪੁੱਤ, ਜੇ ਤਾਂ ਤੂੰ ਮੇਰੇ ਮਗਰ ਲੱਗੇਗਾ ਫਿਰ ਤਾਂ ਕੁਛ ਪਾ ਲੇਗਾ, ਫਿਰ ਆਪਾਂ ਗੱਡੀਆਂ ਗੁੱਡੀਆਂ ਸਭ ਕੁਛ ਲੈ ਲਾਂਗੇ।
ਹੂੰ।
ਪਹਿਲੀ ਗੱਲ ਤਾਂ ਨਾ ਤੂੰ ਹਜੇ ਜਵਾਕ ਨਾ ਲਈ, ਜੇ ਤੁਹਾਡੇ ਜਵਾਕ ਹੋ ਗਏ ਨਾ ਤੇਰੇ ਪੈਰ ਲੱਗ ਜਾਣਗੇ, ਫਿਰ ਕਿਸੇ ਪਾਸੇ ਦੇ ਨਹੀਂ, ਨਾ ਭੈਣ ਨੂੰ ਕੁਛ ਕਹਿਣ ਜੋਗੇ ਨਾ ਫਿਰ ਤੈਨੂੰ ਪਤਾ ਹੀ ਹੈਗਾ।
ਠੀਕ ਆ ਮੰਮੀ। ਬਸ। ਨਾ ਨਾ, ਜਿਵੇਂ ਕਹੇਂਗੀ ਮੰਮੀ ਤੂੰ ਉਵੇਂ ਹੀ ਕਰੂੰਗਾ ਮੈਂ, ਪਰ ਮੈਂ ਗੱਡੀਆਂ 'ਚ ਘੁੰਮਣਾ।
ਹੈ ਹਾਂ ਕੋਈ ਗੱਲ ਨਹੀਂ, ਗੱਡੀ ਮੈਂ ਤੈਨੂੰ ਦਵਾ ਕੇ ਛੱਡੂੰਗੀ। ਤੂੰ ਜਾ ਕੇ ਹੁਣ ਉਹਨੂੰ ਕਹਿ ਦੀ ਸਿੱਧਾ ਰੋਬ ਨਾ ਵੀ ਭਾਈ ਚੁੱਪ ਕਰਕੇ ਫੋਨ ਕਰਕੇ ਨਾ ਉਹਦੇ ਗੱਡੀ ਮੰਗਾ ਲਾ।
ਬਸ ਠੀਕ ਆ ਫਿਰ। ਬਸ ਠੀਕ ਆ, ਚੱਲ ਫਿਰ।
ਹਾਂ ਚੱਲ ਆਪਾਂ ਘਰੇ ਚੱਲਦੇ ਆਂ, ਜਾਣ ਸਾਰ ਕਹਿ ਦੀ ਆ ਜਾ।
ਠੀਕ।
ਮੰਮੀ ਹੁਣੀ ਕਿੱਧਰ ਚੱਲ ਗਏ? ਇਹ ਵੀ ਨਹੀਂ ਦੱਸ ਕੇ ਗਏ। ਚੱਲ ਐਂ ਕਰਦੀ ਹਾਂ, ਉਨੀ ਟਾਈਮ 'ਚ ਡੈਡੀ ਨਾਲ ਗੱਲ ਕਰ ਲੈਂਦੀ ਹਾਂ। ਹੈਲੋ, ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ। ਹਾਂਜੀ ਡੈਡੀ, ਮੈਂ ਠੀਕ ਹਾਂ, ਤੁਸੀਂ ਦੱਸੋ? ਹੋਰ ਮੰਮੀ ਕਿਵੇਂ ਨੇ? ਹਾਂਜੀ ਡੈਡੀ, ਮੇਰੇ ਵੀ ਸਾਰੇ ਘਰੇ ਸਾਰੇ ਵਧੀਆ ਨੇ। ਹਾਂਜੀ ਹਾਂਜੀ ਡੈਡੀ, ਲੱਗ ਗਿਆ ਮੇਰਾ ਜੀ। ਮੈਨੂੰ ਤਾਂ ਬਾਹਲਾ ਹੀ ਪਿਆਰ ਕਰਦੇ ਨੇ। ਲੈ ਮੇਰੀ ਸੱਸ ਦੀ ਗੱਲ ਸੁਣ ਲਓ, ਮੈਨੂੰ ਤਾਂ ਸਵੇਰੇ ਉਠਾਉਂਦੀ ਵੀ ਨਹੀਂ ਹੈਗੀ, ਕਹੂਗੀ ਜਿੰਨਾ ਜੀ ਕਰਦਾ ਓਨਾ ਸੌ ਲੈ। ਮੈਨੂੰ ਤਾਂ ਇਹਨਾਂ ਨੇ ਨੂੰਹ ਸਮਝਿਆ ਹੀ ਨਹੀਂ, ਮੈਨੂੰ ਤਾਂ ਧੀਆਂ ਵਾਂਗੂ ਪਿਆਰ ਕਰਦੇ ਨੇ। ਲੈ ਡੈਡੀ, ਤੁਹਾਨੂੰ ਆਉਣ ਦੀ ਲੋੜ ਨਹੀਂ ਹੈਗੀ, ਮੈਂ ਆਪੇ ਤੁਹਾਨੂੰ ਆ ਕੇ ਮਿਲ ਜੂੰਗੀ। ਹਾਂਜੀ ਡੈਡੀ, ਠੀਕ ਆ, ਮੈਂ ਰੱਖਦੀ ਹਾਂ। ਹੇ ਵਾਹਿਗੁਰੂ, ਗਰੀਬ ਲੋਕਾਂ ਨੂੰ ਧੀਆਂ ਨਾ ਦਿਆ ਕਰ। ਜੇ ਧੀਆਂ ਦੇਣੀਆਂ ਵੀ ਨੇ ਨਾ, ਤਾਂ ਉਹਨਾਂ ਨੂੰ ਬਹੁਤ ਸਾਰਾ ਪੈਸਾ ਦਿਆ ਕਰ, ਜ਼ਮੀਨਾਂ ਵਾਲਿਆਂ ਦੇ ਧੀਆਂ ਦਿਆ ਕਰ, ਕਿਉਂਕਿ ਗਰੀਬ ਲੋਕਾਂ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਜਦੋਂ ਗਰੀਬ ਲੋਕ ਆਪਦੀਆਂ ਧੀਆਂ ਨੂੰ ਵਿਆਹ ਦਿੰਦੇ ਨੇ ਨਾ, ਤਾਂ ਸਹੁਰੇ ਧੀਆਂ ਨੂੰ ਬਹੁਤ ਤੰਗ ਕਰਦੇ ਨੇ। ਉਹਨਾਂ ਨੂੰ ਕਹਿੰਦੇ ਨੇ ਦਾਜ ਲੈ ਕੇ ਆਓ। ਹੁਣ ਵੱਡੇ ਲੋਕ ਕਿੱਥੋਂ ਸਮਝਣ ਕਿ ਗਰੀਬ ਆਪਦਾ ਦੋ ਵੇਲੇ ਦੀ ਰੋਟੀ ਮਸਾਂ ਖਾਂਦਾ, ਆਪਦਾ ਢਿੱਡ ਮਸਾਂ ਭਰਦਾ। ਮੈਨੂੰ ਲੱਗਦਾ ਆ ਗਏ।